ਇਹਦੇ ਵਿੱਚ ਜਿਹੜਾ ਇੱਕੀ ਅਕਤੂਬਰ ਦਾ ਦਿਨ ਹੁੰਦਾ ਹੈ, ਉਹਦੇ ਵਿੱਚ ਜਿਹੜਾ ਅਸੀਂ ਜਿੰਨੇ ਵੀ ਦੇਸ਼ ਦੇ ਵਿੱਚ police ਫੋਰਸ ਦੇ ਜਵਾਨ ਜਿਹੜੇ ਸ਼ਹੀਦ ਹੋਏ ਹੁੰਦੇ ਆ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇਹ ਜਿਹੜਾ ਇੱਕੀ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤਾਈਂ ਇਹ ਜਿਹੜਾ ਚੱਲਦਾ ਟਾਈਮ। ਇਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਪਬਲਿਕ ਪਲੇਸ ਤੇ ਜਿਹੜਾ ਇਕੱਠਾ ਹੋ ਕੇ ਬੈਂਡ ਸਟਾਫ ਦੇ ਨਾਲ ਜਿਹੜਾ ਉਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਇਕੱਠੇ ਹੋਏ ਆ। ਤੇ ਦੂਸਰਾ ਜਿਹੜਾ ਇਹ ਆ ਵੀ ਅਸੀਂ ਪਬਲਿਕ ਪਲੇਸ ਤੇ ਲੋਕਾਂ ਨੂੰ ਜਿਹੜਾ ਹੋਰ ਵੀ ਜਾਗਰਿਤ ਹੋ ਸਕਣ ਕਿ ਜਿਹੜਾ punjab police ਦੇ ਜਵਾਨਾਂ ਨੇ ਜਿਹੜਾ ਕਿਵੇਂ ਆਪਣੀ ਸ਼ਾਂਤੀ ਰੱਖਣ ਵਾਸਤੇ ਆਪਦੇ ਜਿਹੜਾ ਜੀਵਨ ਦਾ ਵੀ ਬਲੀਦਾਨ ਦਿੱਤਾ। ਇਹਦੇ ਵਿੱਚ ਜਿਹੜਾ ਇੱਕੀ ਅਕਤੂਬਰ ਦਾ ਦਿਨ ਹੁੰਦਾ ਹੈ, ਉਹਦੇ ਵਿੱਚ ਜਿਹੜਾ ਅਸੀਂ ਜਿੰਨੇ ਵੀ ਦੇਸ਼ ਦੇ ਵਿੱਚ police ਫੋਰਸ ਦੇ ਜਵਾਨ ਜਿਹੜੇ ਸ਼ਹੀਦ ਹੋਏ ਹੁੰਦੇ ਆ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇਹ ਜਿਹੜਾ ਇੱਕੀ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤਾਈਂ ਇਹ ਜਿਹੜਾ ਚੱਲਦਾ ਟਾਈਮ। ਇਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਪਬਲਿਕ ਪਲੇਸ ਤੇ ਜਿਹੜਾ ਇਕੱਠਾ ਹੋ ਕੇ ਬੈਂਡ ਸਟਾਫ ਦੇ ਨਾਲ ਜਿਹੜਾ ਉਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਇਕੱਠੇ ਹੋਏ ਆ। ਤੇ ਦੂਸਰਾ ਜਿਹੜਾ ਇਹ ਆ ਵੀ ਅਸੀਂ ਪਬਲਿਕ ਪਲੇਸ ਤੇ ਲੋਕਾਂ ਨੂੰ ਜਿਹੜਾ ਹੋਰ ਵੀ ਜਾਗਰਿਤ ਹੋ ਸਕਣ ਕਿ ਜਿਹੜਾ punjab police ਦੇ ਜਵਾਨਾਂ ਨੇ ਜਿਹੜਾ ਕਿਵੇਂ ਆਪਣੀ ਸ਼ਾਂਤੀ ਰੱਖਣ ਵਾਸਤੇ ਆਪਦੇ ਜਿਹੜਾ ਜੀਵਨ ਦਾ ਵੀ ਬਲੀਦਾਨ ਦਿੱਤਾ। ਇਹਦੇ ਵਿੱਚ ਜਿਹੜਾ ਇੱਕੀ ਅਕਤੂਬਰ ਦਾ ਦਿਨ ਹੁੰਦਾ ਹੈ, ਉਹਦੇ ਵਿੱਚ ਜਿਹੜਾ ਅਸੀਂ ਜਿੰਨੇ ਵੀ ਦੇਸ਼ ਦੇ ਵਿੱਚ police ਫੋਰਸ ਦੇ ਜਵਾਨ ਜਿਹੜੇ ਸ਼ਹੀਦ ਹੋਏ ਹੁੰਦੇ ਆ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇਹ ਜਿਹੜਾ ਇੱਕੀ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤਾਈਂ ਇਹ ਜਿਹੜਾ ਚੱਲਦਾ ਟਾਈਮ। ਇਹਦੇ ਵਿੱਚ ਅਸੀਂ ਜਿਹੜਾ ਅੱਜ ਇੱਥੇ ਪਬਲਿਕ ਪਲੇਸ ਤੇ ਜਿਹੜਾ ਇਕੱਠਾ ਹੋ ਕੇ ਬੈਂਡ ਸਟਾਫ ਦੇ ਨਾਲ ਜਿਹੜਾ ਉਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਇਕੱਠੇ ਹੋਏ ਆ। ਤੇ ਦੂਸਰਾ ਜਿਹੜਾ ਇਹ ਆ ਵੀ ਅਸੀਂ ਪਬਲਿਕ ਪਲੇਸ ਤੇ ਲੋਕਾਂ ਨੂੰ ਜਿਹੜਾ ਹੋਰ ਵੀ ਜਾਗਰਿਤ ਹੋ ਸਕਣ ਕਿ ਜਿਹੜਾ punjab police ਦੇ ਜਵਾਨਾਂ ਨੇ ਜਿਹੜਾ ਕਿਵੇਂ ਆਪਣੀ ਸ਼ਾਂਤੀ ਰੱਖਣ ਵਾਸਤੇ ਆਪਦੇ ਜਿਹੜਾ ਜੀਵਨ ਦਾ ਵੀ ਬਲੀਦਾਨ ਦਿੱਤਾ।